ਜੋ ਪਰਸੋਂ ਘਟਨਾ ਹੋਈ ਹੈ ਸੁਖਵਿੰਦਰ ਸਿੰਘ ਦੇ ਨਾਲ, ਬੜੀ ਮੰਦਭਾਗੀ ਘਟਨਾ ਹੋਈ ਹੈ। ਇਹ ਖਾਲਿਸਤਾਨੀ ਕਹਿ ਕੇ, ਇੱਕ ਮਾੜੇ ਵਰਡ ਯੂਜ਼ ਕਰਕੇ, ਮਾੜੇ ਵਰਡ ਯੂਜ਼ ਕਰਕੇ ਕਹਿਣਾ ਕਿਸੇ ਦੀ ਧਰਮ ਦੇ ਖਿਲਾਫ, ਕਿਸੇ ਦੀ ਕੌਮ ਦੇ ਖਿਲਾਫ, ਕਿਸੇ ਦੀ ਸ਼ਾਨ ਦੇ ਖਿਲਾਫ, ਉਹ ਵਿਅਕਤੀਆਂ ਨੇ ਕਹੇ ਨੇ ਤੂੰ ਖਾਲਿਸਤਾਨੀ। ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਕੈਂਥਲ ਵਿਖੇ ਇਕੱਠੇ ਹੋਏ ਹਾਂ। ਜੋ ਪਰਸੋਂ ਘਟਨਾ ਹੋਈ ਹੈ, ਕੀ ਨਾਮ ਹੈ? ਸੁਖਵਿੰਦਰ। ਸੁਖਵਿੰਦਰ ਸਿੰਘ ਦੇ ਨਾਲ ਬੜੀ ਮੰਦਭਾਗੀ ਘਟਨਾ ਹੋਈ ਹੈ। ਇਹ ਖਾਲਿਸਤਾਨੀ ਕਹਿ ਕੇ, ਇੱਕ ਮਾੜੇ ਵਰਡ ਯੂਜ਼ ਕਰਕੇ, ਮਾੜੇ ਵਰਡ ਯੂਜ਼ ਕਰਕੇ ਕਹਿਣਾ ਕਿਸੇ ਦੀ ਧਰਮ ਦੇ ਖਿਲਾਫ, ਕਿਸੇ ਦੀ ਕੌਮ ਦੇ ਖਿਲਾਫ, ਕਿਸੇ ਦੀ ਸ਼ਾਨ ਦੇ ਖਿਲਾਫ, ਉਹ ਵਿਅਕਤੀਆਂ ਨੇ ਕਹੇ ਨੇ ਤੂੰ ਖਾਲਿਸਤਾਨੀ। ਵੇਖੋ, ਅੱਜ ਤੱਕ ਸਿੱਖ ਕੌਮ ਨੇ ਕਿਸੇ ਨੂੰ ਮਾੜਾ ਨਹੀਂ ਬੋਲਿਆ, ਨਾ ਕਿਸੇ ਦੇ ਧਰਮ ਵਾਸਤੇ ਮਾੜਾ ਬੋਲਨੇ ਆ, ਨਾ ਕਿਸੇ ਦੇ ਮੰਦਰਾਂ ਵਾਸਤੇ, ਨਾ ਮਸੀਤਾਂ ਵਾਸਤੇ, ਨਾ ਕਿਸੇ ਹੋਰ ਵਾਸਤੇ। ਆਦਮੀ ਕੋਈ ਮਾੜਾ ਨਹੀਂ, ਨਾ ਮੁਸਲਮਾਨ ਮਾੜਾ ਹੈ, ਨਾ ਹਿੰਦੂ ਮਾੜਾ ਹੈ, ਨਾ ਸਿੱਖ ਮਾੜਾ ਹੈ, ਨਾ ਈਸਾਈ ਮਾੜਾ। ਜਿਹਦੇ ਕਰਮ ਮਾੜੇ ਨੇ, ਜਿਹੜਾ ਇਨਸਾਨ ਮਾੜਾ ਹੈ ਉਹ ਮਾੜਾ ਹੈ, ਬਿਲਕੁਲ ਇਨਸਾਨ ਮਾੜਾ, ਜਿਹਦੀਆਂ ਚਾਲ ਚੱਲੀਆਂ ਗਲਤ ਨੇ। ਉਹਨਾਂ ਜਿਹੜੀ ਸ਼ੈਤਾਨੀ ਕੀਤੀ ਹੈ ਸਾਡੇ ਨੌਜਵਾਨ ਨਾਲ, ਬੜੀ ਮੰਦਭਾਗੀ ਘਟਨਾ ਕੀਤੀ ਹੈ। ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕਰਨੇ ਆ ਤਿੰਨ ਸੌ ਸੱਤ ਧਾਰਾ ਲਾਈ ਜਾਏ, ਵੱਧ ਤੋਂ ਵੱਧ ਧਾਰਾ ਲਾ ਕੇ ਇਹਨਾਂ ਦਾ ਚਲਾਨ ਕਰਕੇ, ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਅੰਦਰ ਸੱਟਿਆ ਜਾਏ। ਇਹਨਾਂ ਨੂੰ ਬਣਦੀਆਂ ਸਜ਼ਾ, ਇਹਨਾਂ ਨੂੰ ਢੁਕਦੀਆਂ ਸਜ਼ਾ ਦਿੱਤੀਆਂ ਜਾਣ, ਜਿਹੜਾ ਸਿੱਖ ਕੌਮ ਸੰਤੁਸ਼ਟ ਹੋ ਸਕੇ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਡੇ ਧਰਮ ਪ੍ਰਚਾਰ ਦੇ ਆਗੂ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਵੀ ਪਹੁੰਚੇ ਨੇ। ਸਾਡੇ ਸਪੋਕਸਮੈਨ ਕਵਲਜੀਤ ਸਿੰਘ ਜੀ ਜਰਾਣਾ, ਸਾਹਿਬ ਸਿੰਘ ਚੱਕੂ, ਸੁਖਵਿੰਦਰ ਸਿੰਘ ਜੀ ਮੰਡੇਵਰ ਜਨਰਲ ਸਕੱਤਰ ਅਤੇ ਵਕੀਲ ਸਾਹਿਬ ਸਾਡੇ ਜਿਹੜੇ ਕੈਂਥਲ ਤੋਂ ਨੇ, ਬੜੇ ਸੂਝਵਾਨ ਤੇ ਸਿਆਣੇ, ਉਹ ਵੀ ਪੁੱਜੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪੁੱਜਣ ਤੇ। ਵੀਰੋ, ਗੱਲ ਦੁਬਾਰਾ ਰਿਪੀਟ ਕਰਾਨਾ ਵਾਂ, ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਇਹ ਮੰਗ ਕਰਨੇ ਆ ਕਿ ਸਾਡੀ ਜਿਹੜੀ ਨੌਜਵਾਨ ਨੂੰ ਸੱਟਾਂ ਲੱਗੀਆਂ ਨੇ, ਤਿੰਨ ਸੌ ਸੱਤ ਦੀ ਧਾਰਾ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਕੀਤਾ ਜਾਏ, ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਸਿੱਖ ਕੌਮ ਦਾ, ਸਿੱਖ ਧਰਮ ਦਾ ਮਨ ਠੰਡਾ ਕੀਤਾ ਜਾਏ, ਸ਼ਾਂਤੀ ਕੀਤੀ ਜਾਏ। ਅਸੀਂ ਸ਼ਾਂਤੀ ਚਾਹੁੰਦੇ ਹਾਂ, ਪਰ ਜਦੋਂ ਕੋਈ ਵਾਅਦਾ ਕਰਦਾ ਹੈ ਫਿਰ ਅਸੀਂ ਵਾਅਦਾ ਝੱਲਦੇ ਨਹੀਂ। ਅਸੀਂ ਹੁਣ ਇਹਦਾ ਵਾਅਦਾ ਝੱਲਾਂਗੇ ਨਹੀਂ। ਇਹਨੂੰ ਜਿੰਨਾ ਚਿਰ ਜੇਲ੍ਹ 'ਚ ਸਟਾ ਨਹੀਂ ਲੈਂਦੇ, ਅਸੀਂ ਚੈਨ ਨਹੀਂ ਲਵਾਂਗੇ। ਓਨਾ ਚਿਰ ਅਸੀਂ ਸਬਰ ਨਹੀਂ ਕਰਾਂਗੇ ਜਿੰਨਾ ਚਿਰ ਇਹਨਾਂ ਨੂੰ ਜੇਲ੍ਹ 'ਚ ਨਹੀਂ ਸਟਾ ਲੈਂਦੇ। ਤੇ ਵਾ ਪੁਰ ਜ਼ੋਰ ਹੈ ਸਾਡੀ ਮੰਗ ਹੈ ਕਿ ਜੇਲ੍ਹ 'ਚ ਜਾਣੇ ਚਾਹੀਦੇ ਨੇ। ਬਹੁਤ ਬਹੁਤ ਸੰਗਤਾਂ ਦਾ, ਪੱਤਰਕਾਰਾਂ ਵੀਰਾਂ ਦਾ ਬਹੁਤ ਧੰਨਵਾਦ। ਇਹ ਸਾਡੀ ਗੱਲ ਤੋੜ ਪਹੁੰਚਾ ਦਿਆ ਜੇ। ਤੁਹਾਡਾ ਸਤਿਕਾਰ ਕਰਨੇ ਆ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ।
ਵੇਖੋ, ਜਿਹੜੀ ਕੈਥਲ ਦੇ ਵਿੱਚ ਸੁਖਵਿੰਦਰ ਸਿੰਘ ਸਾਡੇ ਨੌਜਵਾਨ ਦੇ ਨਾਲ ਜਿਹੜੀ ਘਟਨਾ ਹੋਈ ਹੈ, ਬਹੁਤ ਹੀ ਮਾੜੀ ਘਟਨਾ ਹੈ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਸਾਰਾ ਸਿੱਖ ਸਮਾਜ ਇਹਦੀ ਨਿੰਦਿਆ ਕਰਦਾ ਹੈ। ਸਿੱਖ ਸਮਾਜ ਦੇ ਨਾਲ ਨਾਲ ਮੈਂ ਕਹਿੰਦਾ ਸਾਰਾ ਸਮਾਜ ਨਿੰਦਿਆ ਕਰਦਾ ਹੈ ਕਿ ਕੁਝ ਸ਼ਰਾਰਤੀ ਲੋਕਾਂ ਨੇ ਉਹਦੇ ਉੱਤੇ ਹਮਲਾ ਕੀਤਾ, ਉਹਨੂੰ ਖਾਲਿਸਤਾਨੀ ਕਹਿ ਕੇ ਮਾੜੀ ਸ਼ਬਦਾਵਲੀ ਵਰਤੀ, ਉਹਦੇ ਨਾਲ ਨਾਲ ਉਹਦੇ ਉੱਤੇ ਜਾਨਲੇਵਾ ਇੱਕ ਇੱਟ ਦੇ ਨਾਲ ਸਿਰ ਦੇ ਉੱਤੇ ਜਾਨਲੇਵਾ ਹਮਲਾ ਕੀਤਾ। ਸਾਡੀ ਹਰਿਆਣਾ ਕਮੇਟੀ, ਮਾਨਯੋਗ ਪ੍ਰਧਾਨ ਸਾਹਿਬ ਬੈਠੇ ਨੇ, ਸਾਡੇ ਦਾਦੂਵਾਲ ਸਾਹਿਬ ਬੈਠੇ ਨੇ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਉਹਦੇ ਖਿਲਾਫ ਬਣਦੀ ਧਾਰਾਵਾਂ ਜਾਨ, ਕਿਉਂਕਿ ਜਿਹੜੀ ਉਹਨੇ ਸੱਟਾਂ ਮਾਰੀਆਂ ਨੇ ਸਿਰ 'ਚ ਮਾਰੀਆਂ ਨੇ, ਮੁੰਡਾ ਐਡਮਿਟ ਏ, ਤਿੰਨ ਸੌ ਸੱਤ ਜਿਹੜੀ ਏ ਉਹਦੇ ਤੇ ਬਣਦੀ ਏ। ਉਹਦੇ ਨਾਲ ਨਾਲ ਜੋ ਉਹਨੇ ਸਮਾਜ ਦੇ ਵਿੱਚ ਆਪਸ ਦੇ ਵਿੱਚ ਪਾੜਨ ਦਾ ਕੰਮ ਕੀਤਾ ਹੈ, ਉਹ ਵੀ ਧਾਰਾਵਾਂ ਉਹਦੇ ਤੇ ਲੱਗਣੀ ਚਾਹੀਦੀਆਂ ਨੇ, ਕਿਉਂਕਿ ਸਿੱਖਾਂ ਨੇ ਹਮੇਸ਼ਾ ਆਪਣੇ ਸਮਾਜ ਵਾਸਤੇ, ਆਪਣੇ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ ਨੇ। ਸਾਡੇ ਜਦੋਂ ਆਜ਼ਾਦੀ ਦੀ ਲੜਾਈ ਸੀ, ਉਹਦੇ ਵਿੱਚ ਸਭ ਤੋਂ ਜ਼ਿਆਦਾ ਕੁਰਬਾਨੀਆਂ, ਅਠੱਤਰ ਪਰਸੈਂਟ ਕੁਰਬਾਨੀਆਂ ਸਾਡੀਆਂ ਸਿੱਖ ਕੌਮ ਦੀਆਂ ਨੇ। ਔਨ ਰਿਕਾਰਡ ਏ ਕਿ ਜਿਹੜੀ ਫਾਂਸੀ ਹੋਈ ਏ ਉਹ ਇੱਕ ਸੌ ਇੱਕੀ ਫਾਂਸੀ ਹੋਈਆਂ ਨੇ ਉਸ ਦੌਰਾਨ, ਉਹਦੇ ਵਿੱਚ ਤਰਾਨਵੇਂ ਜਿਹੜੀਆਂ ਫਾਂਸੀਆਂ ਨੇ, ਫਾਂਸੀਆਂ ਦੇ ਫੰਦਿਆਂ ਦੇ ਸਾਡੇ ਸਿੱਖ ਝੁੱਲੇ ਨੇ। ਇੱਕ ਸੌ ਇੱਕੀ ਦੇ ਵਿੱਚੋਂ ਜਿਹੜੀਆਂ ਉਮਰ ਕੈਦ ਦੀ ਸਜ਼ਾਵਾਂ ਹੋਈਆਂ ਨੇ ਉਹ ਛੱਬੀ ਸੌ ਤੇ ਛੱਬੀ ਸੌ ਤੇ ਛਿਆਲੀ ਹੋਈਆਂ ਨੇ ਤੇ ਇੱਕੀ ਸੌ ਸੰਤਾਲੀ ਉਮਰ ਕੈਦ ਉਹਦੇ ਵਿੱਚ ਸਿੱਖਾਂ ਨੇ ਭੁਗਤੀ ਏ, ਇਹ ਆਪਣੇ ਦੇਸ਼ ਦੇ ਲਈ। ਤੇ ਇਸ ਤੋਂ ਪਹਿਲਾਂ ਜਦੋਂ ਵੀ ਭਾਵੇਂ ਉਹ ਸਾਡੇ ਗੁਰੂ ਸਾਹਿਬਾਨ ਸਨ, ਨੌਵੇਂ ਪਾਤਸ਼ਾਹ ਮਹਾਰਾਜ ਜੀ, ਉਹਨੇ ਉਹਨਾਂ ਨੇ ਜਨਊ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤਾਂ ਦਿੱਤੀਆਂ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਜਿਹੜਾ ਸਰਬੰਸ ਹੈ ਇਸ ਦੇਸ਼ ਵਾਸਤੇ ਵਾਰਿਆ। ਇਹ ਦੇਸ਼ ਸਾਡਾ ਹੈ, ਅਸੀਂ ਵੀ ਉਹਦੇ ਵਿੱਚ ਓਨੇ ਹੀ ਹੱਕਦਾਰ ਹਾਂ। ਲੇਕਿਨ ਦੁੱਖ ਲੱਗਦਾ ਹੈ ਜਦੋਂ ਐਵੇਂ ਦੇ ਅਨਸਰ ਉੱਠ ਕੇ ਸਾਨੂੰ ਖਾਲਿਸਤਾਨੀ, ਉਗਰਵਾਦੀ, ਕਿਸਾਨੀ, ਹੋਰ ਵੀ ਬੜੇ ਮਾੜੇ ਸ਼ਬਦਾਂ ਦੇ ਨਾਲ ਜੋੜ ਕੇ ਜਦੋਂ ਸਾਨੂੰ ਕਰਦੇ ਨੇ ਤੇ ਸਾਨੂੰ ਦੁੱਖ ਲੱਗਦਾ ਹੈ ਕਿ ਅਸੀਂ ਹਰਿਆਣਾ ਸਰਕਾਰ ਕੋਲੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲੋਂ ਤੇ ਕੈਥਲ ਦੇ ਪ੍ਰਸ਼ਾਸਨ ਕੋਲੋਂ, ਐਸਪੀ ਸਾਹਿਬ ਨਾਲ ਵੀ ਫੋਨ ਦੇ ਉੱਤੇ ਵੀ ਗੱਲ ਹੋਈ ਏ, ਡੀਐਸਪੀ ਸਾਹਿਬ ਜਿਹੜਾ ਗੁਰਵਿੰਦਰ ਸਿੰਘ ਇਹ ਮੌਕੇ ਤੇ ਸਵੇਰੇ ਇੱਥੇ ਪਹੁੰਚ ਗਏ ਸਨ। ਸਾਡੇ ਪ੍ਰਧਾਨ ਸਾਹਿਬ ਨਾਲ, ਦਾਦੂਵਾਲ ਸਾਹਿਬ ਨਾਲ, ਦਾਸ ਨਾਲ ਉਹਨਾਂ ਨਾਲ ਬਹਿ ਕੇ ਗੱਲਬਾਤ ਕੀਤੀ ਏ। ਉਹਨਾਂ ਨੂੰ ਵੀ ਅਸੀਂ ਦੱਸ ਦਿੱਤਾ ਹੈ ਕਿ ਉਹਦੇ ਖਿਲਾਫ ਬਣਦੀ ਤਿੰਨ ਸੌ ਸੱਤ ਜਿਹੜੀ ਧਾਰਾ ਹੈ ਉਹ ਲੱਗਣੀ ਚਾਹੀਦੀ। ਜਦੋਂ ਤੱਕ ਉਹਦੇ ਖਿਲਾਫ ਤਿੰਨ ਸੌ ਸੱਤ ਨਹੀਂ ਲੱਗਦੀ, ਬੰਦੇ ਅਰੈਸਟ ਨਹੀਂ ਹੁੰਦੇ, ਅਸੀਂ ਬਿਲਕੁਲ ਚੈਨ ਦੇ ਨਾਲ ਨਹੀਂ ਬਹਾਂਗੇ।
ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਤੇ ਆਪਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਭਾਈਚਾਰੇ ਨੂੰ ਕਿਤੇ ਵੀ ਖਰਾਬ ਨਹੀਂ ਹੋਣ- ਹੋਣ ਦੇਣਾ। ਸਾਡੇ ਲਈ ਉਸੇ ਤਰ੍ਹਾਂ ਸਤਿਕਾਰ ਹੈ ਹਿੰਦੂ ਕੌਮ ਦਾ, ਦੂਜੇ ਸ- ਸਾਰੇ ਧਰਮਾਂ ਦਾ, ਤੇ ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਜਿਹੜੇ ਸ਼ਰਾਰਤੀ ਲੋਕ ਆਏ ਨੇ ਸਮਾਜ ਨੂੰ ਪਾੜਨ ਵਾਲੇ, ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਸਾਡੇ ਨਾਲ ਆ ਕੇ ਇਹ ਇਹਨਾਂ ਨੂੰ ਫੜਾਉਣ ਦੇ ਵਿੱਚ ਪੁਲਿਸ ਦੀ, ਪ੍ਰਸ਼ਾਸਨ ਦੀ ਸਾਡੀ ਮਦਦ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਪਰਸੋਂ ਘਟਨਾ ਹੋਈ ਹੈ ਸੁਖਵਿੰਦਰ ਸਿੰਘ ਦੇ ਨਾਲ, ਬੜੀ ਮੰਦਭਾਗੀ ਘਟਨਾ ਹੋਈ ਹੈ। ਇਹ ਖਾਲਿਸਤਾਨੀ ਕਹਿ ਕੇ, ਇੱਕ ਮਾੜੇ ਵਰਡ ਯੂਜ਼ ਕਰਕੇ, ਮਾੜੇ ਵਰਡ ਯੂਜ਼ ਕਰਕੇ ਕਹਿਣਾ ਕਿਸੇ ਦੀ ਧਰਮ ਦੇ ਖਿਲਾਫ, ਕਿਸੇ ਦੀ ਕੌਮ ਦੇ ਖਿਲਾਫ, ਕਿਸੇ ਦੀ ਸ਼ਾਨ ਦੇ ਖਿਲਾਫ, ਉਹ ਵਿਅਕਤੀਆਂ ਨੇ ਕਹੇ ਨੇ ਤੂੰ ਖਾਲਿਸਤਾਨੀ। ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਕੈਂਥਲ ਵਿਖੇ ਇਕੱਠੇ ਹੋਏ ਹਾਂ। ਜੋ ਪਰਸੋਂ ਘਟਨਾ ਹੋਈ ਹੈ, ਕੀ ਨਾਮ ਹੈ? ਸੁਖਵਿੰਦਰ। ਸੁਖਵਿੰਦਰ ਸਿੰਘ ਦੇ ਨਾਲ ਬੜੀ ਮੰਦਭਾਗੀ ਘਟਨਾ ਹੋਈ ਹੈ। ਇਹ ਖਾਲਿਸਤਾਨੀ ਕਹਿ ਕੇ, ਇੱਕ ਮਾੜੇ ਵਰਡ ਯੂਜ਼ ਕਰਕੇ, ਮਾੜੇ ਵਰਡ ਯੂਜ਼ ਕਰਕੇ ਕਹਿਣਾ ਕਿਸੇ ਦੀ ਧਰਮ ਦੇ ਖਿਲਾਫ, ਕਿਸੇ ਦੀ ਕੌਮ ਦੇ ਖਿਲਾਫ, ਕਿਸੇ ਦੀ ਸ਼ਾਨ ਦੇ ਖਿਲਾਫ, ਉਹ ਵਿਅਕਤੀਆਂ ਨੇ ਕਹੇ ਨੇ ਤੂੰ ਖਾਲਿਸਤਾਨੀ। ਵੇਖੋ, ਅੱਜ ਤੱਕ ਸਿੱਖ ਕੌਮ ਨੇ ਕਿਸੇ ਨੂੰ ਮਾੜਾ ਨਹੀਂ ਬੋਲਿਆ, ਨਾ ਕਿਸੇ ਦੇ ਧਰਮ ਵਾਸਤੇ ਮਾੜਾ ਬੋਲਨੇ ਆ, ਨਾ ਕਿਸੇ ਦੇ ਮੰਦਰਾਂ ਵਾਸਤੇ, ਨਾ ਮਸੀਤਾਂ ਵਾਸਤੇ, ਨਾ ਕਿਸੇ ਹੋਰ ਵਾਸਤੇ। ਆਦਮੀ ਕੋਈ ਮਾੜਾ ਨਹੀਂ, ਨਾ ਮੁਸਲਮਾਨ ਮਾੜਾ ਹੈ, ਨਾ ਹਿੰਦੂ ਮਾੜਾ ਹੈ, ਨਾ ਸਿੱਖ ਮਾੜਾ ਹੈ, ਨਾ ਈਸਾਈ ਮਾੜਾ ਹੈ। ਜਿਹਦੇ ਕਰਮ ਮਾੜੇ ਨੇ, ਜਿਹੜਾ ਇਨਸਾਨ ਮਾੜਾ ਹੈ ਉਹ ਮਾੜਾ ਹੈ, ਬਿਲਕੁਲ ਇਨਸਾਨ ਮਾੜਾ ਹੈ, ਜਿਹਦੀਆਂ ਚਾਲ ਚੱਲੀਆਂ ਗਲਤ ਨੇ। ਉਹਨਾਂ ਜਿਹੜੀ ਸ਼ੈਤਾਨੀ ਕੀਤੀ ਹੈ ਸਾਡੇ ਨੌਜਵਾਨ ਨਾਲ, ਬੜੀ ਮੰਦਭਾਗੀ ਘਟਨਾ ਕੀਤੀ ਹੈ। ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕਰਨੇ ਆ ਤਿੰਨ ਸੌ ਸੱਤ ਧਾਰਾ ਲਾਈ ਜਾਏ, ਵੱਧ ਤੋਂ ਵੱਧ ਧਾਰਾ ਲਾ ਕੇ ਇਹਨਾਂ ਦਾ ਚਲਾਨ ਕਰਕੇ, ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਅੰਦਰ ਸੱਟਿਆ ਜਾਏ। ਇਹਨਾਂ ਨੂੰ ਬਣਦੀਆਂ ਸਜ਼ਾ, ਇਹਨਾਂ ਨੂੰ ਢੁਕਦੀਆਂ ਸਜ਼ਾ ਦਿੱਤੀਆਂ ਜਾਣ, ਜਿਹੜਾ ਸਿੱਖ ਕੌਮ ਸੰਤੁਸ਼ਟ ਹੋ ਸਕੇ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਡੇ ਧਰਮ ਪ੍ਰਚਾਰ ਦੇ ਆਗੂ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਵੀ ਪਹੁੰਚੇ ਨੇ। ਸਾਡੇ ਸਪੋਕਸਮੈਨ ਕਵਲਜੀਤ ਸਿੰਘ ਜੀ ਜਰਾਣਾ, ਸਾਹਿਬ ਸਿੰਘ ਚੱਕੂ, ਸੁਖਵਿੰਦਰ ਸਿੰਘ ਜੀ ਮੰਡੇਵਰ ਜਨਰਲ ਸਕੱਤਰ ਅਤੇ ਵਕੀਲ ਸਾਹਿਬ ਸਾਡੇ ਜਿਹੜੇ ਕੈਂਥਲ ਤੋਂ ਨੇ, ਬੜੇ ਸੂਝਵਾਨ ਤੇ ਸਿਆਣੇ, ਉਹ ਵੀ ਪੁੱਜੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪੁੱਜਣ ਤੇ। ਵੀਰੋ, ਗੱਲ ਦੁਬਾਰਾ ਰਿਪੀਟ ਕਰਾਨਾ ਵਾਂ, ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਇਹ ਮੰਗ ਕਰਨੇ ਆ ਕਿ ਸਾਡੀ ਜਿਹੜੀ ਨੌਜਵਾਨ ਨੂੰ ਸੱਟਾਂ ਲੱਗੀਆਂ ਨੇ, ਤਿੰਨ ਸੌ ਸੱਤ ਦੀ ਧਾਰਾ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਕੀਤਾ ਜਾਏ, ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਸਿੱਖ ਕੌਮ ਦਾ, ਸਿੱਖ ਧਰਮ ਦਾ ਮਨ ਠੰਡਾ ਕੀਤਾ ਜਾਏ, ਸ਼ਾਂਤੀ ਕੀਤੀ ਜਾਏ। ਅਸੀਂ ਸ਼ਾਂਤੀ ਚਾਹੁੰਦੇ ਹਾਂ, ਪਰ ਜਦੋਂ ਕੋਈ ਵਾਅਦਾ ਕਰਦਾ ਹੈ ਫਿਰ ਅਸੀਂ ਵਾਅਦਾ ਝੱਲਦੇ ਨਹੀਂ। ਅਸੀਂ ਹੁਣ ਇਹਦਾ ਵਾਅਦਾ ਝੱਲਾਂਗੇ ਨਹੀਂ। ਇਹਨੂੰ ਜਿੰਨਾ ਚਿਰ ਜੇਲ੍ਹ 'ਚ ਸਟਾ ਨਹੀਂ ਲੈਂਦੇ, ਅਸੀਂ ਚੈਨ ਨਹੀਂ ਲਵਾਂਗੇ। ਓਨਾ ਚਿਰ ਅਸੀਂ ਸਬਰ ਨਹੀਂ ਕਰਾਂਗੇ ਜਿੰਨਾ ਚਿਰ ਇਹਨਾਂ ਨੂੰ ਜੇਲ੍ਹ 'ਚ ਨਹੀਂ ਸਟਾ ਲੈਂਦੇ। ਤੇ ਵਾ ਪੁਰ ਜ਼ੋਰ ਹੈ ਸਾਡੀ ਮੰਗ ਹੈ ਕਿ ਜੇਲ੍ਹ 'ਚ ਜਾਣੇ ਚਾਹੀਦੇ ਨੇ। ਬਹੁਤ ਬਹੁਤ ਸੰਗਤਾਂ ਦਾ, ਪੱਤਰਕਾਰਾਂ ਵੀਰਾਂ ਦਾ ਬਹੁਤ ਧੰਨਵਾਦ। ਇਹ ਸਾਡੀ ਗੱਲ ਤੋੜ ਪਹੁੰਚਾ ਦਿਆ ਜੇ। ਤੁਹਾਡਾ ਸਤਿਕਾਰ ਕਰਨੇ ਆ ਪੱਤਰਕਾਰਾਂ ਦਾ, ਬਹੁਤ ਬਹੁਤ ਧੰਨਵਾਦ।